ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਕਸਬਾ ਤੇ ਮੇਰੇ ਨਾਲ ਹਰਭਗਵਾਨ ਭੀਖੀ ਜੀ ਜੁੜੇ ਹੋਏ ਨੇ। ਇਹ CPIML liberation ਦੇ ਸੂਬਾ ਆਗੂ ਨੇ। ਆਪਾਂ ਗੱਲਬਾਤ ਕਰਨੀ ਹੈ ਜੋ ਪਿਛਲੇ ਦਿਨੀ ਘਰਾਚੋਂ ਦੇ ਵਿੱਚ ਇੱਕ ਕਿਸਾਨ ਵੱਲੋਂ ਇੱਕ ਦਲਿਤ ਨੌਜਵਾਨ ਨਾਲ ਜਿਹੜੀ ਕੁੱਟਮਾਰ ਕੀਤੀ ਗਈ, ਉਸ ਕੁੱਟਮਾਰ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਸਮੇਤ ਪੂਰੇ ਪੰਜਾਬ 'ਚ ਦੋ ਨਜ਼ਰੀਏ ਸਾਹਮਣੇ ਆਏ ਨੇ ਉਸ ਘਟਨਾ ਨੂੰ ਲੈ ਕੇ। ਇੱਕ ਨਜ਼ਰੀਆ ਇਹ ਕਹਿੰਦਾ ਹੈਗਾ ਵੀ ਜਿਹੜੀ ਉਹ ਘਟਨਾ ਵਾਪਰੀ ਹੈ, ਇਸ ਘਟਨਾ ਦੇ ਪਿੱਛੇ ਕੋਈ ਜਾਤੀ ਰੰਗਤ ਨਹੀਂ, ਇਹ ਦੋ ਨਸ਼ੇੜੀਆਂ ਦੀ ਲੜਾਈ ਸੀ ਤੇ ਉਸ ਲੜਾਈ ਤੋਂ ਬਾਅਦ ਇਹ ਸਾਰਾ ਕੁਝ ਵਾਪਰਿਆ, ਇਹ ਜਾਤੀਗਤ ਮਸਲਾ ਨਹੀਂ ਸੀ। ਦੂਸਰਾ ਨਜ਼ਰੀਆ ਕਹਿੰਦਾ ਵੀ ਇਹ ਨਿਰਾ ਪੂਰਾ ਜਾਤੀਗਤ ਮਸਲਾ ਗਾ ਤੇ ਜਾਤੀਗਤੀ ਤੌਰ ਤੇ ਇਹਨੂੰ ਦੇਖਣਾ ਚਾਹੀਦਾ। ਆਪਾਂ ਹਰਭਗਵਾਨ ਹੁਣ ਨਾਲ ਗੱਲ ਕਰਾਂਗੇ, ਜਾਣਾਂਗੇ ਵੀ ਇਹ ਜਾਤੀਗਤ ਮਸਲਾ ਕਿਵੇਂ ਆ ਤੇ ਇਹ ਕਿਵੇਂ ਸਮਝਦੇ ਨੇ। ਹਰਭਗਵਾਨ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਪ੍ਰਦੀਪ ਜੀ।
ਇਹ ਹਰਭਗਵਾਨ ਜੀ, ਤੁਸੀਂ ਇਹ ਦੱਸੋ ਵੀ ਤੁਸੀਂ ਉਸ ਦਿਨ ਤੋਂ ਹੀ ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਹੋ ਵੀ ਜਿਹੜਾ ਇਹ ਦਲਿਤ ਮੁੰਡਾ ਕੁੱਟਿਆ ਗਿਆ, ਇਹ ਜਾਤੀਗਤ ਮਸਲਾ ਗਾ। ਇਹ ਕਿੱਦਾਂ ਤੁਸੀਂ ਇਹਨੂੰ ਕਹਿੰਦੇ ਹੋ ਵੀ ਜਾਤੀਗਤ ਮਸਲਾ ਗਾ?
ਪਹਿਲੀ ਗੱਲ ਤਾਂ ਇਹ ਹੈ ਪ੍ਰਦੀਪ ਜੀ ਵੀ ਜਿਹੜੀ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ।
ਹਾਂਜੀ।
ਤੇ ਜਿਸ ਕਰੂਰਤਾ ਦੇ ਨਾਲ ਉਹ ਮੁੰਡਾ ਕੁੱਟਿਆ ਗਿਆ, ਉਹ ਉਦੋਂ ਵੀ ਅਣਮਨੁੱਖੀ ਹੈ। ਦੂਜੀ ਗੱਲ, ਪੂਰਾ ਇੱਕ ਪੰਜਾਬ ਦੀ ਚਰਚਾ ਦਾ ਵਿਸ਼ਾ ਹੈ ਵੀ ਇਹ ਜਾਤੀਵਾਦ ਹੈ ਜਾਂ ਨਸ਼ੇੜੀਆਂ ਦਾ ਮਸਲਾ ਹੈ, ਯਾਨੀ ਕਿ ਵੱਖੋ ਵੱਖਰੇ ਹੋਣੇ। ਪਿਛਲੇ ਦਿਨ ਤੱਥ ਖੋਜ ਕਮੇਟੀ ਦੀ ਇੱਕ ਰਿਪੋਰਟ ਆਈ, ਉਹ ਵੀ ਮੈਂ ਪੜ੍ਹੀ ਹੈ, ਸੁਣਿਆ, ਉਹਨਾਂ ਦੀ ਇੰਟਰਵਿਊ ਸੁਣੀ ਹੈ ਮੈਂ, ਸ਼ਾਇਦ ਤੁਹਾਡੀ ਚੈਨਲ ਤੇ ਆਈ ਸੀਗੀ।
ਹਾਂਜੀ।
ਅਸੀਂ ਕਹਿੰਦੇ ਆ ਵੀ ਜਿਹੜੀ ਉਹ ਘਟਨਾ ਵਾਪਰੀ ਹੈ, ਸਵਾਲ ਇਹ ਨਹੀਂ ਹੈਗਾ ਵੀ ਉਹ ਮੁੰਡਾ ਕੁੱਟਿਆ, ਸਵਾਲ ਇਹ ਹੈ ਵੀ ਜਿਹੜੇ ਮੁੰਡੇ ਦੇ ਛੁਰਾ ਵੱਜਿਆ, ਉਹ ਅਪਰ ਕਲਾਸ ਚੋਂ ਹੈ ਤੇ ਜਿਹਨੇ ਮਾਰਿਆ ਉਹ ਲੋਅਰ ਕਲਾਸ ਚੋਂ ਹੈ।
ਹਾਂਜੀ। ਹਾਂਜੀ।
ਤੇ ਜਿਸ ਢੰਗ ਦੇ ਨਾਲ ਉਹ ਮੁੰਡਾ ਕੁੱਟਿਆ ਗਿਆ,
ਹਾਂਜੀ।
ਚਾਹੀਦਾ ਇਹ ਸੀਗਾ ਵੀ ਜੇ ਉਹਨੇ ਕੋਈ ਦੋਸ਼ ਕੀਤਾ ਹੈ, ਪਹਿਲੀ ਗੱਲ ਤਾਂ ਉਹ ਜਿਵੇਂ ਬਣਾਇਆ ਗਿਆ ਵੀ ਇਹ ਨਸ਼ੇੜੀਆਂ ਦਾ ਮਸਲਾ ਹੈ, ਪਹਿਲੀ ਗੱਲ ਉਹ ਸਮਗਲਰ ਨਹੀਂ ਹੈਗੇ, ਨਸ਼ੇੜੀ ਮਰੀਜ਼ ਨੇ, ਉਹਨੂੰ ਇਲਾਜ ਦੀ ਲੋੜ ਹੈਗੀ।
ਹਾਂਜੀ। ਅੱਛਾ ਜੀ।
ਨਸ਼ੇੜੀ ਕਿਵੇਂ ਬਣ ਗਏ, ਕਿਹਨੇ ਲਾਤੇ, ਅਸੀਂ ਇਹਦੀ ਬਜਾਏ ਸੋਚਣ ਦੀ ਬਜਾਏ ਇਸ ਗੱਲ ਤੇ ਪੈ ਗਏ ਵੀ ਅਸੀਂ ਸਮਾਜ ਸੁਧਾਰਾਂਗੇ। ਜਿਵੇਂ ਫਾਰ ਐਗਜ਼ਾਮਪਲ ਮਨਜੀਤ ਸਿੰਘ ਜਿਵੇਂ ਕੁੱਟ ਰਿਹਾ ਹੈ, ਮੈਂ ਉਹਨੂੰ ਧਨਾੜ ਸ਼ਬਦ ਨਹੀਂ ਵਰਤਦਾ ਕਿਉਂਕਿ ਉਹ ਛੋਟੀ ਕਿਸਾਨੀ ਚੋਂ ਹੀ ਹੈਗਾ, 3-4 ਏਕੜ ਜ਼ਮੀਨ ਆ ਉਹਦੀ, ਪਰ ਉਹਦੀ ਮਾਨਸਿਕਤਾ ਜਿਹੜੀ ਉਹ ਜੱਟਵਾਦੀ ਹੈ, ਉਸੇ ਮਾਨਸਿਕਤਾ ਦੇ ਤਹਿਤ ਉਹ ਕੁੱਟ ਰਿਹਾ ਹੈਗਾ।
ਠੀਕ ਹੈ।
ਅਗਰ ਉਹਦੀ ਥਾਂ ਤੇ, ਉਸ ਮਜ਼ਦੂਰ ਦੀ ਥਾਂ ਤੇ ਕੋਈ ਹੋਰ ਮੁੰਡਾ ਹੁੰਦਾ, ਸ਼ਾਇਦ ਉਹਦਾ ਜਿਹੜਾ ਨਜ਼ਰੀਆ ਸੀ ਕੁੱਟਣ ਦਾ ਹੋਰ ਹੁੰਦਾ। ਇਸ ਐਂਗਲ ਤੋਂ ਅਸੀਂ ਕਹਿੰਦੇ ਆ ਵੀ ਇਹ ਉਹ ਢੰਗ ਦੇ ਨਾਲ ਵੀ ਮਜ਼ਦੂਰਾਂ ਦੇ ਮੁੰਡੇ ਨੇਗੇ, ਆਪਾਂ ਇਹ ਵੀ ਅਸੀਂ ਉਹਦੀ ਵਕਾਲਤ ਨਹੀਂ ਕਰਦੇ, ਨਸ਼ੇੜੀਆਂ ਦਾ ਜਾਂ ਗੈਂਗਵਾਰ ਦਾ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ। ਜਿਵੇਂ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਹੈਗਾ ਵੀ ਉਹਨਾਂ ਦਾ ਇੱਕ ਗੈਂਗ ਚੱਲਦਾ, ਉਹ ਲੁੱਟਾਂ ਖੋਹਾਂ ਕਰਦੇ ਨੇ, ਪਹਿਲਾਂ ਵੀ ਉਹਨਾਂ ਦਾ ਚੱਲਦਾ ਹੈ। ਅਸੀਂ ਇਸ ਗੱਲ ਦੀ ਵਕਾਲਤ ਨਹੀਂ ਕਰਦੇ, ਸਾਡੀ ਪਾਰਟੀ ਵਕਾਲਤ ਨਹੀਂ ਕਰਦੀ ਇਸ ਗੱਲ ਦੀ। ਪਰ ਇਸ ਮਸਲੇ ਤੇ ਜਿਵੇਂ ਉਹ ਕੁੱਟਿਆ ਗਿਆ ਤਾਂ ਉਹ ਉਹਦੇ ਵਿੱਚੋਂ ਲੱਗਦਾ ਵੀ ਉਹਦੇ ਵਿੱਚ ਹਮ, ਉਹਦੇ ਵਿੱਚ ਵੀ ਮੈਂ ਇੱਕ ਲੀਡਰ ਹੈਗਾ, ਉਹਦੇ ਵਿੱਚੋਂ ਝਲਕਦਾ, ਸਾਫ਼ ਝਲਕਦਾ ਹੈਗਾ।
ਨਹੀਂ ਹਰਭਗਵਾਨ ਜੀ ਦੇਖੋ, ਮੈਂ ਹੀ ਉਹ ਇੰਟਰਵਿਊ ਕੀਤੀ, ਮੈਂ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਸੀਗਾ ਵੀ ਇਸ ਤਰ੍ਹਾਂ ਕਰੂਰਤਾ ਨਾਲ ਜਿਹੜਾ ਕੁੱਟਣਾ ਇਹ ਗਲਤ ਹੈ। ਉਹ ਇਹ ਮੰਨਦੇ ਨੇ ਵੀ ਜਿਹੜਾ ਕੁੱਟਿਆ ਗਾ ਉਹ ਗਲਤ ਤਰੀਕੇ ਨਾਲ ਕੁੱਟਿਆ, ਪਰ ਉਹ ਜਿਹੜਾ ਕੁੱਟਿਆ ਉਹ ਰਿਐਕਸ਼ਨ ਸੀ, ਨਾ ਕਿ ਉਹ ਜਾਤੀਗਤ ਤੌਰ ਤੇ ਵੀ ਉਹ ਦਲਿਤ ਹੈ। ਕਿਉਂਕਿ ਉਹ ਕਹਿੰਦੇ ਨੇ ਵੀ ਇੱਕ ਘੰਟੇ ਵਿੱਚ ਦੀ ਸਾਰਾ ਕੁਝ ਵਾਪਰਿਆ, ਇੱਕ ਘੰਟੇ ਵਿੱਚ ਦੀ ਜਦੋਂ ਉਹਦੇ ਪਿਤਾ ਨੂੰ ਪਤਾ ਲੱਗਦਾ ਹੈਗਾ ਵੀ ਮੇਰੇ ਮੁੰਡੇ ਦੇ ਸੁਰਾ ਮਾਰਿਆ, ਉਹ ਉਸੇ ਟਾਈਮ ਪਹੁੰਚਦਾ ਗਾ ਤੇ ਉਹ ਇਹ ਵੈਰੀਫਾਈ ਨਹੀਂ ਕਰ ਪਾਉਂਦਾ, ਉਹ ਜਾਣਦਾ ਹੀ ਨਹੀਂ ਸੀ ਉਹਦਾ ਪਿਤਾ ਵੀ ਇਹ ਜਿਹੜਾ ਮੁੰਡਾ ਗਾ ਇਹ ਇੱਕ ਨਸ਼ੇੜੀਆਂ ਦਾ ਗੈਂਗ ਆ ਜਿਹੜੇ ਲੁੱਟ ਖੋਹਾਂ ਕਰਦੇ ਨੇ, ਇਹ ਦਲਿਤ ਨੇ। ਉਹਨੇ ਸਿਰਫ ਇਸੇ ਕਰਕੇ ਕੁੱਟਿਆ ਵੀ ਉਹਦਾ ਜਿਹੜਾ ਪਿਓ ਕੁੱਟਿਆ, ਪਿਓ ਨੇ ਜਿਹੜਾ ਉਹਦੇ ਮੁੰਡਾ ਜਿਹੜਾ ਉਹਨੂੰ ਲੱਗਾ ਵੀ ਮੇਰੇ ਮੁੰਡੇ ਦੇ ਸੁਰਾ ਵੱਜ ਗਿਆ, ਉਹ ਮਰ ਜਾਊਗਾ, ਕਿਉਂਕਿ ਲੁੱਟਾਂ ਖੋਹਾਂ ਪਿਛਲੇ ਦਿਨੀ ਉੱਥੇ ਪਿਛਲੇ ਸਮੇਂ 'ਚ ਉੱਥੇ ਹੋਈਆਂ ਨੇ, ਉਹ ਮੁੰਡਾ ਮਰਿਆ। ਉਹਨਾਂ ਨੇ ਉਸ ਰਿਐਕਸ਼ਨ 'ਚੋਂ ਕੀਤਾ, ਨਾ ਕਿ ਇਹ ਦਲਿਤ ਜਿਹੜੇ ਉਹ ਮੁੰਡਾ ਸੋਚ ਕੇ ਕੀਤਾ ਹੈ।
ਨਹੀਂ, ਰਿਐਕਸ਼ਨ ਠੀਕ ਹੈ, ਕਿਸੇ ਵੀ ਬੱਚੇ ਦੇ, ਕਿਸੇ ਕੋਈ ਵੀ ਬਾਪ ਦੇ ਘਟਨਾ ਵਾਪਰਦੀ ਹੈ, ਆਪਦੇ ਬੱਚੇ ਪ੍ਰਤੀ ਸੋਚਦਾ ਹੈ, ਰਿਐਕਸ਼ਨ ਹੁੰਦਾ ਹੈ, ਪਰ ਓਵਰ ਰਿਐਕਸ਼ਨ ਹੈਗਾ। ਹੁਣ ਮੰਨ ਲਓ ਉਹ ਮੁੰਡੇ ਨੇ ਛੁਰਾ ਮਾਰਿਆ ਜਾਂ ਸੂਆ ਮਾਰਿਆ, ਜੋ ਵੀ ਮਾਰਿਆ, ਉਹਨੂੰ ਪਤਾ ਲੱਗ ਗਿਆ ਅਚਨਚੇਤ। ਇੱਥੋਂ ਤੱਕ ਇਹ ਵੀ ਕਿਹਾ ਵੀ ਯਾਨੀ ਕਿ ਉਹ ਮੁੰਡੇ ਨੇ ਪਿੱਛਾ ਕੀਤਾ। ਜੇ ਉਹਦੇ ਸੱਚੀ ਮੁੱਚੀ ਇੰਨਾ ਡੂੰਘਾ ਸੂਆ ਵੱਜਿਆ ਸੀਗਾ, ਉਹਨੇ ਪਿੱਛਾ ਕਿਵੇਂ ਕਰ ਲਿਆ? ਮੌਕਾ ਵਾਰਦਾਤ ਕੀ ਹਾਲਾਤ ਕੀ ਸੀਗੇ, ਕਿਹਨੇ ਬਾਹਾਂ ਫੜੀਆਂ, ਕਿਹਨੇ ਵੀਡੀਓ ਬਣਾਈ, ਇਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਉਹ ਜਿਹੜੀ ਉਹ ਕਹਿੰਦੇ ਸੁਨਸਾਨ ਜਿਵੇਂ ਮੱਥ ਕੇ ਇੱਕ ਹੀ ਸ਼ਬਦ ਕੇ ਉਹਦੇ ਵਿੱਚ ਹੈਗਾ ਵੀ ਪਹਿਲੀ ਉਹ ਖੜੇ ਸੀਗੇ, ਤੇ ਅਸੀਂ ਕਹਿੰਦੇ ਵੀ ਉਹ ਓਵਰ ਰਿਐਕਸ਼ਨ ਉਹ ਕੀਤਾ ਹੈਗਾ, ਉਹ ਗਲਤ ਕੀਤਾ ਹੈਗਾ, ਤੇ ਸ਼ਾਇਦ ਉਹਨੂੰ ਇਹ ਵੀ ਲੱਗਦਾ ਸੀ ਵੀ ਮੈਂ ਇੱਕ ਆਗੂ ਹੈਗਾ ਤੇ ਉਹ ਰਿਐਕਸ਼ਨ ਗਲਤ ਹੈ, ਉਹ ਰਿਐਕਸ਼ਨ ਨਹੀਂ ਹੈਗਾ।
ਨਹੀਂ, ਮੈਂ ਤੁਹਾਡੀ ਗੱਲ ਨਾਲ ਮੈਂ ਥੋੜਾ ਕੁ ਐਗਰੀ ਨਹੀਂ ਹੈਗਾ ਬਾਈ ਜੀ।
ਹਾਂਜੀ।
ਹੁਣ ਮੁੰਡੇ ਦੇ ਸੁਰਾ ਮਾਰ, ਹੁਣ ਕੀ ਉਹ ਜਾ ਕੇ ਦੋ ਥੱਪੜ ਮਾਰਦਾ, ਇੱਕ ਦੋ ਕੰਨ ਤੇ ਥੱਪੜ ਮਾਰ ਕੇ ਕਹਿੰਦਾ ਜਾ ਵੀ ਇਹਨੂੰ ਥਾਣੇ ਲੈ ਜਾਓ। ਕੀ ਰਿਐਕਸ਼ਨ ਵੀ ਤੋਲ ਕੇ ਕੀਤਾ ਜਾਂਦਾ ਵੀ ਇੰਨੇ ਥੱਪੜ ਮਾਰਨੇ ਨੇ, ਇੰਨੀਆਂ ਮੁੱਕੀਆਂ ਮਾਰਨੀਆਂ ਨੇ, ਜਾਂ ਇੰਨਾ ਕੁ ਬੰਨ ਕੇ ਕੁੱਟਣਾ ਜਾਂ ਇੰਨਾ ਕੁੱਟਣਾ, ਰਿਐਕਸ਼ਨ ਵੀ ਤੋਲ ਮੋਲ ਕੇ ਕੀਤਾ ਜਾਂਦਾ। ਰਿਐਕਸ਼ਨ ਤਾਂ ਇੱਕ ਰਿਐਕਸ਼ਨ ਹੈ, ਉਹਦੇ ਕਿੰਨਾ ਲੋਕ ਤਾਂ ਰਿਐਕਸ਼ਨ ਦੇ ਵਿੱਚ ਕਤਲ ਕਰ ਦਿੰਦੇ ਨੇ। ਉਹਨਾਂ ਨੇ ਰਿਪੋਰਟ 'ਚ ਕਿਹਾ ਵੀ ਜੱਟ ਤਾਂ ਮਤਲਬ ਗੁੱਸੇ ਜੇ ਰਿਐਕਸ਼ਨ ਦੇ ਵਿੱਚ ਤਾਂ ਵੱਟ ਦੇ ਵਿੱਚ ਵੀ ਕਤਲ, ਵੱਟ ਪਿੱਛੇ ਵੀ ਜਿਹੜਾ ਕਤਲ ਕਰ ਦਿੰਦੇ ਨੇ, ਵੀ ਇਹ ਸਿਰਫ ਤੇ ਸਿਰਫ ਇੱਕ ਰਿਐਕਸ਼ਨ ਸੀ ਵੀ ਜਿਹੜੇ ਵਿਰੋਧੀ ਨੇ ਉਹ ਤਾਂ ਉਦਾਂ ਹੀ ਜਿਹੜੀ ਬਾਲ ਹੈ ਉਹਦੀ ਖੱਲ ਖਿੱਚਣ ਲੱਗੇ ਹੋਏ ਨੇ।
ਨਹੀਂ, ਹੁਣ ਜੱਟ ਵੱਟ ਪਿੱਛੇ ਕਤਲ ਕਰਨਗੇ, ਇਹ ਦੂਜੀ ਗੱਲ ਹੈ, ਕਿਉਂਕਿ ਜ਼ਮੀਨ, ਪੈਸਾ, ਇਹ ਸਾਰਾ ਕੁਝ ਹੈ ਜਿਹੜਾ ਅੱਜ ਦੇ ਦੌਰ ਦੇ ਵਿੱਚ
ਔਲਾਦ ਤੋਂ ਉੱਪਰ ਹੈ।
ਔਲਾਦ ਦੇ ਪਿੱਛੇ ਕਤਲ ਹੁੰਦੇ ਨੇ।
ਹਾਂ,
ਜ਼ਮੀਨ ਅਸੀਂ ਕਿਹਦੇ ਲਈ ਕਰਦੇ ਹਾਂ?
ਬੱਚਿਆਂ, ਮਾਂ, ਹਾਂ, ਬੱਚਿਆਂ ਲਈ,
ਬੱਚਿਆਂ ਲਈ, ਹੈ ਨਾ। ਯਾਨੀ ਕਿ ਉਹਦੇ ਵਿੱਚ ਅਸੀਂ ਕਹਿੰਦੇ ਆ ਵੀ ਕਤਲ, ਇਹਦਾ ਮਤਲਬ ਕਤਲ ਦਾ ਅਸੀਂ ਉਹਦੇ ਹਾਮੀ ਹੁੰਦੇ, ਇਹਦਾ ਮਤਲਬ ਰਿਐਕਸ਼ਨ ਅਸੀਂ ਕਹਿ ਕੇ ਇਹਦਾ ਮਤਲਬ ਉਹਨੂੰ ਬਰੀ ਕਰ ਰਹੇ ਹਾਂ।
ਨਹੀਂ, ਉਹਨਾਂ ਨੇ ਕਿਹਾ ਵੀ ਜਿਹੜਾ ਕੁੱਟਮਾਰ, ਤੁਸੀਂ ਵੀਡੀਓ ਧਿਆਨ ਨਾਲ ਸੁਣਿਓ, ਉਹਨਾਂ ਨੇ ਗੱਲ ਕਹੀ ਵੀ ਕੁੱਟਿਆ ਜਿਹੜਾ ਉਹ ਜੇ ਬਾਬਰਤਾ ਨਾਲ ਕੁੱਟਿਆ, ਉਹਨੇ ਸ਼ਬਦ ਵਰਤਿਆ ਕਰੂਅਲਟੀ ਨਾਲ ਕੁੱਟਿਆ, ਉਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਉਹ ਉਹਨਾਂ ਨੇ ਇਸ ਚੀਜ਼ ਨੂੰ ਰੱਦਿਆ ਨਹੀਂ ਹੈਗਾ।
ਮੀਡੀਆ ਵੀ ਬਰੀ ਕਰ ਰਿਹਾ, ਕਮੇਟੀ।
ਫਿਰ ਤੁਸੀਂ ਕਿਵੇਂ ਕਹਿੰਦੇ ਹੋ ਵੀ ਉਹ ਗਲਤ ਨਹੀਂ?
ਨਹੀਂ, ਰਿਐਕਸ਼ਨ ਜਿਵੇਂ ਉਹਦੇ ਹੱਥ ਦੇ ਵਿੱਚ ਤੁਸੀਂ ਇੱਕ ਤਾਂ ਹੁੰਦਾ ਸੋਟੀ, ਉਹਦੇ ਹੱਥ ਵਿੱਚ ਮੋਟੀ ਡਾਂਗ ਹੈ, ਟੰਬਾ ਜਿਹਨੂੰ ਆਪਾਂ ਟੰਬਾ ਕਹਿੰਦੇ ਆ, ਰੈਂਗਲਾ ਕਹਿੰਦੇ ਆ, ਉਹਦੇ ਨਾਲ ਬੁਰੀ ਤਰ੍ਹਾਂ ਕੁੱਟਦਾ।
ਟੰਬਾ,
ਉੱਥੇ ਇੱਕ ਹੋਰ ਵਿਦਿਆਰਥੀ ਹੈ ਜਿਹੜਾ ਸਿਵਲ ਇੰਜੀਨੀਅਰਿੰਗ ਕਰਦਾ ਹੈਗਾ, ਉਹਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈਗਾ। ਚਲੋ ਉਹਨੇ ਤਾਂ ਛੁਰਾ ਮਾਰਤਾ, ਉਹਨੂੰ ਕੁੱਟ ਦਿੱਤਾ ਗਿਆ, ਦੂਜਾ ਕਿਉਂ ਕੁੱਟਿਆ? ਉਹ ਕੀ ਰਿਐਕਸ਼ਨ ਸੀਗਾ?
ਉਹ ਤਾਂ ਫਿਰ ਇੱਕ ਗੈਂਗ ਸੀ ਨਾ, ਗੈਂਗ ਦੇ ਵਿੱਚ ਜਿਹੜੇ ਬੰਦੇ ਬਾਕੀ ਭੱਜ ਗਏ, ਬਾਕੀ ਭੱਜ ਗਏ, ਉਹ ਦਾਖਲ ਲਿਆ ਗਏ।
ਨਹੀਂ, ਗੈਂਗ ਦਾ ਸਰਟੀਫਿਕੇਟ ਅਸੀਂ ਕਿਵੇਂ ਸਰਟੀਫਿਕੇਟ ਦੇਵਾਂਗੇ?
ਕਿਉਂਕਿ ਜਿਹੜੀ ਰਿਪੋਰਟ ਆਈ ਹੈ, ਤੁਸੀਂ ਵੀ ਪੜ੍ਹੀ ਹੈ, ਮੈਂ ਵੀ ਪੜ੍ਹੀ, ਉਹਦੇ ਵਿੱਚ ਕੀ ਕਿਹਾ ਹੈਗਾ ਵੀ ਉਹ ਬੰਦੇ ਮੁੰਡੇ ਨਸ਼ੇੜੀ ਸੀ, ਉਹਨੇ ਜਾ ਕੇ ਕੂਲਿਪ ਮੰਗੀ ਹੈ, ਕੂਲਿਪ ਮੰਗਣ ਤੋਂ ਬਾਅਦ ਉਹਨੇ ਆਪਣੇ ਬੁੱਲ ਚੋਂ ਕੱਢ ਕੇ ਕੂਲਿਪ ਉਹਨੂੰ ਦੇਤੀ, ਤਾਂ ਉਹਨੇ ਉਹ ਮੁੰਡੇ ਨੇ ਰਿਐਕਸ਼ਨ 'ਚ ਉਹਨੂੰ ਕਿਹਾ ਵੀ ਤੂੰ ਇਹ ਜੋ ਗਾਲ ਕੱਢੀ ਕੁਛ, ਉਹਦੇ 'ਚ ਫਿਰ ਰਿਐਕਸ਼ਨ 'ਚ ਉਹ ਬੋਲੇ, ਉਹਦੇ 'ਚ ਜਿਹੜੀ ਇਹਨਾਂ ਦੀ ਤਕਰਾਰ ਹੋਈ, ਹਾਲਾਂਕਿ ਉਹ ਪਹਿਲਾਂ ਜਾਣਦੇ ਨਹੀਂ ਸੀ ਇੱਕ ਦੂਜੇ ਨੂੰ।
ਮੰਨ ਲਿਆ ਤੁਹਾਡੀ ਗੱਲ, ਅਸੀਂ ਜਾਂਦੇ ਹਾਂ, ਕੋਈ ਬੰਦੇ ਖੜੇ ਨੇਗੇ, ਕੋਈ ਕਿਸੇ ਨੂੰ ਕਹਿੰਦਾ ਵੀ ਯਾਰ ਜਰਦਾ ਹੈਗਾ ਦੇਂਗਾ, ਜਾਂ ਮਾਚਿਸ ਹੈ ਦੇਂਗਾ, ਜਾਂ ਦੇ ਦੂਗਾ ਜਾਂ ਜਵਾਬ ਦੇ ਦੂਗਾ। ਇਸ ਗੱਲ ਤੇ ਘਟਨਾ ਵਾਪਰ ਨਹੀਂ ਸਕਦੀ।
ਪਰ ਜਦੋਂ ਜੂਠੀ ਕੱਢ ਕੇ ਮੂੰਹ 'ਚ ਦਊਗੀ ਫਿਰ ਅਸਾਰ ਤਾਂ ਹੈਗੇ ਨੇ ਨਾ।
ਨਹੀਂ, ਇਸ ਗੱਲ ਨਹੀਂ, ਅਸੀਂ ਕਹਿੰਦੇ ਜੇ ਜੂਠੀ ਕੱਢ ਕੇ ਦਿੰਦਾ ਹੈ, ਮੂਲਾ ਬਣਾ ਕਹੂ ਵੀ ਇਹ ਕੀ ਹੈਗਾ? ਇਸ ਗੱਲ ਦਾ ਵਿਰੋਧ ਕਰਨ ਤੇ ਯਾਨੀ ਕਿ ਮਾਰਨਾ ਮਤਲਬ ਕੀ ਹੋਇਆ?
ਉਹ ਫਿਰ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਮੁੰਡੇ, ਦੇਖੋ ਰਿਪੋਰਟ 'ਚ ਕਿਹਾ ਵੀ ਦੋਨਾਂ ਧਿਰਾਂ ਦਾ ਨਸ਼ਾ ਕੀਤਾ ਹੋਇਆ ਸੀ, ਮੁੰਡਾ ਵੀ ਨਸ਼ੇੜੀ ਆ, ਜਿਹੜਾ ਮਨਜੀਤ ਦਾ ਮੁੰਡਾ ਉਹ ਵੀ ਨਸ਼ੇੜੀ ਆ, ਨਸ਼ੇ ਕਰਦਾ ਗਾ, ਉਹ ਸੈਂਟਰਾਂ 'ਚ ਇੱਕ ਦੋ ਵਾਰੀ ਰਹਿ ਕੇ ਆਇਆ।
ਦੇਖੋ ਦੋਨੇ ਨਸ਼ੇੜੀ ਨੇ।
ਵੀ ਇਹ ਜਿਹੜੇ ਨੇ ਇਹ ਮੁੰਡੇ ਵੀ ਨਸ਼ੇੜੀਆਂ ਦੀ ਆਪਸ ਵਿੱਚ ਟੱਕਰ ਹੈ ਨਾ, ਇਹ ਲੜਾਈ ਹੈ ਨਾ ਕਿ ਜਾਤੀ। ਤੇ ਜਿਹਨੂੰ ਕੁਝ ਦਲਿਤ ਜਥੇਬੰਦੀਆਂ ਜਿਹੜੀਆਂ ਨੇ ਇੱਕ ਇਸ਼ੂ ਬਣਾ ਕੇ ਪੇਸ਼ ਕਰ ਰਹੀਆਂ ਨੇ।
ਨਹੀਂ, ਤੁਸੀਂ ਖੁਦ ਕਹਿੰਦੇ ਹੋ ਵੀ ਉਹ ਇੱਕ ਦੂਜੇ ਨੂੰ ਜਾਣਦੇ ਨਹੀਂ, ਫਿਰ ਸਾਨੂੰ ਇਹ ਕਿਵੇਂ ਪਤਾ ਲੱਗੇ ਦੋਨਾਂ ਦੀ ਲੜਾਈ ਹੈ ਨਸ਼ੇੜੀਆਂ ਦੀ?
ਕਿਉਂਕਿ ਦੇਖੋ ਜਿਹੜੀ ਰਿਪੋਰਟ ਕੀਤੀ ਹੈ ਜੀ, ਵੀਰ ਜੀ ਮੇਰੀ ਗੱਲ ਸੁਣੋ, ਜਿਹੜੀ ਤੱਥ ਖੋਜ
ਨਹੀਂ, ਮੈਂ ਰਿਪੋਰਟ ਨਾਲ ਬਹੁਤ ਸਾਰੇ ਤੱਥਾਂ ਨਾਲ ਸਹਿਮਤ ਹਾਂ, ਬਹੁਤ ਸਾਰੀਆਂ ਤੱਥਾਂ ਨਾਲ ਮੈਂ ਸਹਿਮਤ ਨਹੀਂ।
ਕਿਹੜਿਆਂ ਨਾਲ ਨਹੀਂ ਸਹਿਮਤ?
ਮੰਨ ਲਓ ਉਹ ਤੇ ਐਸਸੀ ਐਕਟ ਲੱਗਦਾ ਹੈ। ਉਹ ਤੇ ਗੋਲਮੋਲ ਗੱਲ ਹੁੰਦੀ ਹੈਗੀ।
ਕੀ?
ਖਮੋਸ਼ ਰਹਿੰਦੇ ਨੇ, ਕੋਈ ਮੰਗ ਨਹੀਂ ਕੀਤੀ ਜਾਂਦੀ ਵੀ ਐਸਸੀ ਐਕਟ ਰੱਦ ਹੋਣਾ ਚਾਹੀਦਾ ਜਾਂ ਲੱਗਣਾ ਚਾਹੀਦਾ।
ਉਹ ਲੱਗ ਹੀ ਚੁੱਕਾ।
ਉਹ ਆਲਰੇਡੀ ਲੱਗ ਚੁੱਕਿਆ ਹੈ, ਰਿਪੋਰਟ ਦੇ ਵਿੱਚ ਨਹੀਂ ਹੈਗਾ।
ਰਿਪੋਰਟ 'ਚ ਉਹਨਾਂ ਨੇ ਕਿਹਾ, ਜਿਹੜਾ ਉਹਨਾਂ ਨੇ ਰਿਪੋਰਟ ਦੇ ਵਿੱਚ ਲੈ ਕੇ ਆਏ ਨੇ, ਉਹ ਕਹਿੰਦੇ ਵੀ ਜਿਹੜਾ SC/ST act ਲੱਗਿਆ ਇਹ ਵੀ ਗਲਤ ਹੈ, ਤੇ ਜਿਹੜਾ ਉਹਨਾਂ ਮੁੰਡਿਆਂ ਤੇ ਪਰਚਾ ਕਰਾਇਆਗਾ ਲੁੱਟ ਖੋਹ ਦਾ, ਇਹ ਦੋਨੇ ਹੀ ਗਲਤ ਨੇ, ਗੁੰਮਰਾਹ ਕੀਤਾ ਜਾ ਰਿਹਾ। ਇਹ ਉਹਨਾਂ ਦੀ ਤੱਥ ਖੋਜ ਰਿਪੋਰਟ 'ਚ ਹੈ। ਕੀ ਕਹਿੰਦੇ?
ਇਹਦਾ ਮਤਲਬ ਉਹ ਲੁੱਟ ਖੋਹ ਕਰਨ ਵਾਲੇ ਮੁੰਡੇ ਨਹੀਂ ਹੈਗੇ, ਇੱਕ ਗੱਲ ਸਾਫ਼ ਹੋ ਗਈ। ਦੂਜੀ ਗੱਲ, ਉਹ ਇੱਕ ਦੂਜੇ ਨੂੰ ਜਾਣਦੇ ਨਹੀਂ। ਤੀਜੀ ਗੱਲ, ਰਸਤੇ 'ਚ ਅਚਨਚੇਤ ਘਟਨਾ ਵਾਪਰਦੀ ਹੈ। ਜਾਂ ਤਾਂ ਉਹ ਪਲਾਨ ਤੌਰ ਤੇ ਖੜੇ ਸੀ ਉਹਨੂੰ ਕੁੱਟਣਾ ਮੁੰਡੇ ਨੂੰ, ਇਹ ਹੈ। ਅਚਨਚੇਤ ਉਹਦਾ ਬਾਪੂ ਵੀ ਆ ਜਾਂਦਾ ਉੱਥੇ ਨਾਲ ਦੀ ਨਾਲ ਹੀ, ਇਹ ਕਿਵੇਂ ਵਾਪਰ ਗਿਆ? ਤੀਜੀ ਗੱਲ, ਇਹ ਗੱਲ ਇੰਨੀ ਸੌਖੀ ਨਹੀਂ ਜਿਵੇਂ ਅਸੀਂ ਪੇਸ਼ ਕਰਦੇ ਹਾਂ ਵੀ ਇਹ ਜਾਤੀਵਾਦੀ ਨਹੀਂ। ਅਸੀਂ ਕਹਿੰਦੇ ਜਾਤੀਵਾਦੀ ਨਹੀਂ ਹੋ ਸਕਦਾ, ਕਿਉਂਕਿ ਆਪਸੀ ਮੁੰਡੇ ਖੁੰਡੇ ਲੜਦੇ ਨੇਗੇ, ਲੜ ਪੈਂਦੇ ਨੇ, ਅਸੀਂ ਕੋਈ ਜਾਤ ਪਾਤ ਦੇਖ ਕੇ ਨਹੀਂ ਲੜਦੇ। ਪਰ ਜਦੋਂ ਸਾਡੇ ਦਿਮਾਗ 'ਚ ਇਹ ਕੀੜਾ ਹੋਵੇ ਵੀ ਮੈਂ ਆਗੂ ਹਾਂ, ਮੈਂ ਜੱਟ ਹਾਂ, ਤੇ ਇਹਦਾ ਮਤਲਬ ਪਤਾ ਸੀ ਵੀ ਇਹ ਮੁੰਡਾ ਕੌਣ ਹੈਗਾ। ਮਨਜੀਤ ਉਹਨੂੰ ਜਾਣਦਾ ਇਹਦਾ ਮਤਲਬ?
ਨਹੀਂ, ਉਹ ਕਦੇ ਜਾਣਦੇ ਨਹੀਂ ਸੀ।
ਜੇ ਨਹੀਂ ਜਾਣਦੇ ਸੀ ਫਿਰ ਉਹਨੂੰ ਕੁੱਟਿਆ ਕਿਵੇਂ? ਇੰਨਾ ਬੁਰੀ ਤਰ੍ਹਾਂ ਕਿਉਂ ਕੁੱਟਿਆ ਗਿਆ?
ਉਹ ਆਪਾਂ ਪਹਿਲਾਂ ਗੱਲ ਕੀਤੀ ਹੈ ਨਾ ਵੀ ਉਹਦੇ ਬੇਟੇ ਦੇ ਜਿਹੜਾ ਛੁਰਾ ਮਾਰਿਆ ਉਹਨੇ ਤਾਂ ਕੁੱਟਿਆ। ਚਲੋ ਆਪਾਂ ਕਹਿੰਦੇ ਆ ਉਹਨਾਂ ਦਾ ਐਂਗਲ ਗਲਤ ਆ, ਜਿਹੜੀ ਤੱਥ ਖੋਜ ਕਮੇਟੀ ਹੈ ਉਹ ਐਂਗਲ ਗਲਤ ਆ। ਫੇਰ ਲੜਾਈ ਦਾ ਐਂਗਲ ਤੁਹਾਡੇ ਹਿਸਾਬ ਨਾਲ ਕੀ ਐਂਗਲ ਹੈ? ਇਹ ਘਟਨਾ ਕਿਵੇਂ ਤੇ ਕਿਉਂ ਵਾਪਰੀ ਹੋਣੀ?
ਦੇਖ, ਉਹਦੇ ਵਿੱਚ ਦੋ ਤਿੰਨ ਗੱਲਾਂ ਨੇਗੀਆਂ। ਪਹਿਲੀ ਗੱਲ ਤਾਂ ਆਪਾਂ ਇਹ ਗੱਲ ਕਲੀਅਰ ਕਰ ਲਈਏ ਵੀ ਜਿਹੜਾ ਮਨਜੀਤ ਹੈ, ਜਿਹੜਾ ਕੁੱਟ ਰਿਹਾ ਹੈਗਾ, ਉਹ ਕੋਈ ਸਧਾਰਨ ਬੰਦਾ ਨਹੀਂ। ਉਹ ਜਥੇਬੰਦੀ ਦਾ ਬਲਾਕ ਦਾ ਲੀਡਰ ਹੈਗਾ, ਸ਼ਾਇਦ ਭਵਾਨੀਗੜ੍ਹ ਏਰੀਆ ਦਾ ਲੀਡਰ ਹੈਗਾ। ਸਾਰੀਆਂ ਰੈਲੀਆਂ ਮੀਟਿੰਗ ਜਾਂਦਾ ਉਹ, ਉਹਨੂੰ ਕਾਨੂੰਨੀ ਪ੍ਰਕਿਰਿਆ ਦਾ ਵੀ ਪਤਾ ਹੈ, ਉਹਨੂੰ ਜਮਹੂਰੀ ਪ੍ਰਕਿਰਿਆ ਦਾ ਵੀ ਪਤਾ ਹੈਗਾ। ਇਹਦੇ ਬਾਵਜੂਦ ਜੋ ਕੁੱਟ ਰਿਹਾ ਹੈਗਾ ਤਾਂ ਕਿਤੇ ਨਾ ਕਿਤੇ ਉਹ ਮਾਨਸਿਕਤਾ ਕੰਮ ਕਰਦੀ ਹੈ। ਮੈਂ ਪਹਿਲਾਂ ਵੀ ਕਿਹਾ ਮੈਂ ਧਨਾੜ ਸ਼ਬਦ ਨਹੀਂ ਵਰਤਦਾ, ਪਰ ਕਿਤੇ ਨਾ ਕਿਤੇ ਜਾਤੀ ਮਾਨਸਿਕਤਾ ਹੈ ਵੀ ਮੇਰੇ ਮੁੰਡੇ ਤੇ ਕਿਉਂ ਹੱਥ ਲਾਤਾ। ਦੂਜੀ ਗੱਲ, ਮੈਂ ਉਹ ਰਿਪੋਰਟ ਨੂੰ ਪੂਰੀ ਤਰ੍ਹਾਂ ਰੱਦ ਨਹੀਂ ਕਰਦਾ।
ਕਿੰਨੀ ਨੂੰ ਰੱਦ ਕਰਦੇ?
ਅਸੀਂ ਕਹਿੰਦੇ ਆ ਉਹਦੇ ਵਿੱਚ ਕਿ ਦਬਾਅ ਹੇਠ ਜਿਹੜੀ ਜਥੇਬੰਦੀ ਹੈ ਕਿਸਾਨ ਯੂਨੀਅਨ, ਪੰਜਾਬ ਦੀ ਇੱਕ ਵੱਡੀ ਕਿਸਾਨ ਯੂਨੀਅਨ ਕਹਾਉਂਦੀ ਹੈ, ਉਹਦੇ ਦਬਾਅ ਹੇਠ ਇਹ ਰਿਪੋਰਟ ਬਣਾਈ ਗਈ ਹੈ।
ਹਾਂਜੀ ਹਰਭਗਵਾਨ ਜੀ, ਮੈਂ ਤੁਹਾਨੂੰ ਇਹ ਪਹਿਲਾਂ ਵੀ ਸਵਾਲ ਕੀਤਾ ਸੀ ਵੀ ਤੁਸੀਂ ਕਹਿੰਦੇ ਵੀ ਦਬਾਅ ਥੱਲੇ ਆ। ਜੇ ਦਬਾਅ ਥੱਲੇ ਹੁੰਦੇ ਤਾਂ ਉਹ ਉਹਨਾਂ ਦੇ ਆਗੂ ਨੂੰ ਦੋਸ਼ੀ ਕਰਾਰ ਨਾ ਦਿੰਦੇ ਤੇ ਆਗੂ ਦੇ ਮੁੰਡੇ ਨੂੰ ਨਸ਼ੇੜੀ ਕਰਾਰ ਨਾ ਦਿੰਦੇ। ਫਿਰ ਐਸਾ ਤੁਹਾਡੇ ਕੋਲ ਕਿਹੜਾ ਬੇਸ ਆ ਵੀ ਤੁਸੀਂ ਉਹਨੂੰ ਉਸ ਕਮੇਟੀ ਨੂੰ ਦਬਾਅ ਹੇਠ ਕਹਿ ਰਹੇ ਹੋ ਕਿਸਾਨ ਜਥੇਬੰਦੀ?
ਪਹਿਲੀ ਗੱਲ ਤਾਂ ਇਹ ਹੈ ਜੀ ਪ੍ਰਦੀਪ ਜੀ, ਵੀ ਦਬਾਅ ਹੇਠ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਕਿਸ ਤੋਂ ਡਰ ਕੇ ਜਾਂ ਕਿਸੇ ਦਾ ਰੋਹ ਮੰਨ ਕੇ ਜਾਂ ਵੱਡੀ ਜਥੇਬੰਦੀ ਮੰਨ ਕੇ ਅਸੀਂ ਦਬਾਅ ਮੰਨਦੇ ਹਾਂ। ਉਹਦੇ ਵਿੱਚ ਕਿਤੇ ਨਾ ਕਿਤੇ ਚੱਲ ਰਿਹਾ ਹੈਗਾ ਵੀ ਸਮਾਜ ਦੇ ਅੰਦਰ ਜਿਹੜਾ ਇੱਕ ਦੋਸ਼ ਲੱਗਦਾ ਵੀ ਜੱਟਾਂ ਤੇ ਮਜ਼ਦੂਰਾਂ 'ਚ ਇੱਕ ਪਾੜਾ ਪੈ ਰਿਹਾ ਹੈਗਾ ਤੇ ਉਹਨੂੰ ਬੈਲੈਂਸ ਕਰਨ ਵਾਸਤੇ ਇੱਕ ਪੇਸ਼ ਕੀਤੀ ਗਈ ਰਿਪੋਰਟ ਹੈਗੀ। ਅਸੀਂ ਕਹਿੰਦੇ ਹਾਂ ਜਾਣੀ ਕਿ ਅਸੀਂ ਉਹ ਦੂਜੇ ਪੱਖ ਜਿਹੜੀ ਇੱਕ ਹੋਰ ਧਿਰ ਲੜ ਰਹੀ ਹੈਗੀ, ਉਹ ਪੂਰੀ ਜਾਤੀਵਾਦੀ ਤੌਰ ਤੇ ਲੜ ਰਹੀ ਹੈ, ਅਸੀਂ ਉਹਦੇ ਨਾਲ ਸਹਿਮਤ ਨਹੀਂ। ਜਿਹੜੀ ਕਿ ਦਲਿਤਾਂ ਦੇ ਨਾਂ ਤੇ ਉਹਦੇ ਪਿੱਛੇ ਕੌਣ ਨੇ, ਕੀ ਨੇ, ਆ ਜਿਹੜੇ ਚਲਾ ਰਹੇ ਨੇ ਬੀਐਸਪੀ ਦੇ ਮਗਰ ਸਾਰੇ, ਉਹਦੇ ਵਿੱਚ ਮੈਂ ਇਹ ਵੀ ਕਹਿ ਸਕਦਾ ਵੀ ਉਹਦੇ ਵਿੱਚ ਬਹੁਤ ਵੱਡਾ ਹਿੱਸਾ ਬੀਜੇਪੀ ਦਾ ਵੀ ਹੋ ਸਕਦਾ ਹੈਗਾ।
ਹੈਗਾ ਵੀ ਇਹ ਜਿਹੜਾ ਬੀਜੇਪੀ ਦਾ ਲੀਡਰ ਆ ਉੱਥੇ ਧੂਰੀ ਤੋਂ ਅਜੇ ਪਰੋਚਾ, ਉਹ ਬੀਜੇਪੀ 'ਚ ਹੈ ਸਿੱਧੇ ਰੂਪ 'ਚ।
ਤੇ ਅਸੀਂ ਉਹਦੇ ਹੱਕ 'ਚ ਨਹੀਂ। ਜਥੇਬੰਦੀਆਂ ਸਾਡੀਆਂ ਨੇ, ਸਾਡੇ ਨੇੜੇ ਨੇ, ਕਲੋਜ਼ ਨੇ, ਪਰ ਅਸੀਂ ਕਹਿਣਾ ਵੀ ਜੇ ਜਾਤੀਗਤ ਨਹੀਂ ਵੀ, ਪਰ ਤੁਸੀਂ ਮਜ਼ਦੂਰਾਂ ਕਿਸਾਨਾਂ ਦੀ ਏਕਤਾ ਦੇ ਨਾਂ ਤੇ ਕਿਸੇ ਮਜ਼ਦੂਰ ਦੇ ਨਾਲ ਧੱਕਾ ਹੋ ਗਿਆ, ਅਗਰ ਇਹੀ ਘਟਨਾ ਕਿਸੇ ਹੋਰ ਨਾਲ ਵਾਪਰੀ ਹੁੰਦੀ ਫਿਰ ਉਹ ਨਜ਼ਰੀਆ ਕੀ ਹੁੰਦਾ?
ਜੋ ਝਲੂਰ ਦੇ ਵਿੱਚ ਹੋਇਆ।
ਝਲੂਰ ਦੇ ਵਿੱਚ ਹੋਇਆ।
ਹਾਂ, ਹੁਣ ਅੱਗੇ ਨਾ ਕੱਢੋ, ਆਪਾਂ ਇੱਕ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਤਾਂ ਲੰਬਾ ਚਲਾ ਜਾਊ। ਝਲੂਰ ਦੇ ਵਿੱਚ ਫਿਰ ਜੱਟਾਂ ਨੇ ਹਮਲਾ ਕੀਤਾ ਦਲਿਤਾਂ ਤੇ। ਉਹੀ ਜਥੇਬੰਦੀ ਜੋਗਿੰਦਰ ਸਿੰਘ ਉਗਰਾਹਾਂ ਹੋਣੀ ਸਭ ਤੋਂ ਪਹਿਲਾਂ ਪਿੰਡ 'ਚ ਰੈਲੀ ਕੀਤੀ, ਲਹਿਰੇ ਅੱਗੇ ਰੈਲੀ ਹੋਈ, ਉਸ ਰੈਲੀ ਦੇ ਵਿੱਚ ਉਹਨਾਂ ਨੇ ਠੋਕ ਕੇ ਜਿਹੜੀ ਆਵਾਜ਼ ਬੁਲੰਦ ਕੀਤੀ। ਇੱਥੇ ਵੀ ਫਿਰ ਉਹ ਇਦਾਂ ਹੀ ਕਰਦੇ। ਹੁਣ ਜਿਹੜੀ ਘਟਨਾ ਵਾਪਰੀ,
ਇਹ ਜਿਹੜੇ ਉਗਰਾਹਾਂ ਧਿਰ ਦੇ ਚੰਗੇ ਪੱਖ ਨੇ, ਉਹ ਝਲੂਰ ਕਾਂਡ ਹੋਵੇ, ਉਹ ਝੱਬਰ ਕਾਂਡ ਹੋਵੇ, ਉਹਦੇ ਵਿੱਚ ਬਹੁਤ ਵਧੀਆ ਰੋਲ ਰਿਹਾ ਹੈ।
ਫਿਰ ਇੱਥੇ ਕੀ ਪ੍ਰੋਬਲਮ ਆ ਗਈ?
ਪਰ ਇਹੀ ਉਹ ਜਥੇਬੰਦੀ ਹੈ ਵੀ ਜਦੋਂ ਉਗਰਾਹਾਂ ਦੇ ਵਿੱਚ, ਖੁਦ ਉਗਰਾਹਾਂ ਦੇ ਵਿੱਚ ਸਨੋ ਪ੍ਰਧਾਨ ਹੈਗਾ, ਮਜ਼ਦੂਰਾਂ ਦੇ ਵਿਹੜੇ ਦੇ ਵਿੱਚ ਇੱਕ ਗੱਡੀ ਚੜਾ ਦਿੱਤੀ ਜਾਂਦੀ ਹੈ, ਫਾਇਰਿੰਗ ਹੁੰਦੀ ਹੈ ਤੇ ਇੱਕ ਬੰਦਾ ਜ਼ਖਮੀ ਹੋਣ ਤੋਂ ਬਾਅਦ ਮਰ ਜਾਂਦਾ, ਪ੍ਰੀਤਮ ਸਿੰਘ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਉਹ ਲੜਾਈ ਲੜਦਾ ਹੈਗਾ ਤੇ ਦੋਸ਼ੀ ਧਿਰ ਵੱਲੋਂ ਉਗਰਾਹਾਂ ਧਿਰ ਸਮਝੌਤਾ ਕਰਾਉਣ ਲਈ ਆਉਂਦੀ ਹੈ। ਸਾਡੀ ਜਥੇਬੰਦੀ ਮਜ਼ਬੂਤ ਸੀ, ਅਸੀਂ ਆਖਿਆ ਵੀ ਸਮਝੌਤਾ ਨਹੀਂ।
ਕਿਉਂ?
ਅਸੀਂ ਕਿਹਾ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਉਹ ਮਜ਼ਦੂਰਾਂ ਦੇ ਵਿਹੜੇ 'ਚ ਆਉਣ, ਜੇ ਸਮਝੌਤਾ ਵੀ ਹੋਣਾ ਮਾਫੀ ਮੰਗਣ ਆ ਕੇ, ਗਲਤ ਹੋਇਆ ਹੈਗਾ। ਤੇ ਉਹ ਸ਼ਬਦ ਸੀ ਪ੍ਰਧਾਨ ਦੇ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ।
ਫਿਰ ਨਿੱਤਰ ਗਈ।
ਤੇ ਉਹ ਵੱਡੀ ਧਿਰ ਸੀ, ਤਾਕਤਵਰ ਧਿਰ ਸੀ, ਪ੍ਰਸ਼ਾਸਨ ਤੇ ਉਹਦਾ ਪ੍ਰਭਾਵ ਵੀ ਹੈ। ਅਸੀਂ ਨਵੀਂ ਧਿਰ ਸੀਗੇ, ਸਾਡਾ ਪ੍ਰਭਾਵ ਓਨਾ ਨਹੀਂ ਸੀਗਾ। ਤੇ ਉਹਨਾਂ ਨੇ ਸਮਝੌਤਾ ਕਰਵਾਤਾ। ਉਹਦਾ ਮੁੰਡਾ ਸੀ ਪਰਮੇਲ, 50,000 ਰੁਪਇਆ ਦੇ ਕੇ ਸਮਝੌਤਾ ਕਰਾਇਆ ਤੇ ਉਹ ਦੋਸ਼ੀ ਬਚਾ ਤੇ, ਜਦੋਂ ਕਿ ਕੁਝ ਦਿਨਾਂ ਬਾਅਦ ਜਿਹਤੇ ਗੱਡੀ ਚੜ੍ਹੀ ਉਹ ਪ੍ਰੀਤਮ ਸਿੰਘ ਦੀ ਮੌਤ ਹੋ ਗਈ। ਇਹ ਜਥੇਬੰਦੀ ਦਾ ਉਹ ਵੀ ਰੋਲ ਹੈ, ਇਹ ਜਥੇਬੰਦੀ ਦਾ ਉਹ ਵੀ ਰੋਲ ਹੈ ਵੀ ਬਾਲਦ ਕਲਾਂ ਦੀ ਇੱਕ ਵੱਡੀ ਲੜਾਈ ਲੜੀ ਗਈ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਲੜੀ, ਜਦੋਂ ਸ਼ੁਰੂ ਹੁੰਦੀ ਹੈ ਲੜਾਈ, ਉਦੋਂ ਇਹ ਜਥੇਬੰਦੀ ਦਾ ਸਟੈਂਡ ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਤੇ ਦੂਜੀ ਧਿਰ ਦੇ ਹੱਕ ਦੇ ਵਿੱਚ ਸੀਗਾ। ਪਰ ਜਦੋਂ ਦਬਾਅ ਪਿਆ ਫਿਰ ਇਹ ਮੁੜ ਕੇ ਮਜ਼ਦੂਰਾਂ ਦੇ ਹੱਕ 'ਚ, ਇਹਨੂੰ ਖੜਨ ਲਈ ਮਜਬੂਰ ਹੋਣਾ ਪਿਆ, ਨਾ ਕਿ ਆਏ। ਇਹ ਵੀ ਦੋ ਪੱਖ ਨੇਗੇ, ਇਹਨਾਂ ਦੇ ਚੰਗੇ ਪੱਖ ਵੀ ਨੇਗੇ, ਇਹਨਾਂ ਦੇ ਵਿੱਚ ਹਉਮੈ ਹੈ ਜਿਹੜੀ ਉਹ ਬੋਲਦੀ ਹੈਗੀ।
ਹਰਭਗਵਾਨ ਜੀ, ਤੁਹਾਡੀ ਗੱਲ ਠੀਕ ਹੈ ਜਿਹੜੀ ਤੁਸੀਂ ਕਹਿੰਦੇ ਆ, ਪਰ ਇੰਨੇ ਕੁ ਇਲਜ਼ਾਮ ਹਰ ਜਥੇਬੰਦੀ ਤੇ ਲੱਗਦੇ ਨੇ, ਲਿਬਰੇਸ਼ਨ ਤੇ ਕਿਹੜਾ ਲੱਗਦੇ ਨਹੀਂ? ਇੱਥੇ ਸਿੱਧਾ ਲੋਕ ਕਹਿੰਦੇ ਨੇ ਵੀ ਇਹ ਦਲਿਤਾਂ ਤੇ ਜੱਟਾਂ ਦੇ ਵਿੱਚ ਫਟਕ ਪਾਉਂਦੇ ਨੇ, ਫਿਰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਦਲਿਤਾਂ ਤੇ ਜੱਟਾਂ ਦੇ ਵਿੱਚ ਅਸੀਂ ਫਾਟਕ ਨਹੀਂ ਪਾਉਂਦੇ। ਅਸੀਂ ਲਿਬਰੇਸ਼ਨ ਸਾਫ਼ ਕਹਿੰਦੀ ਹੈ ਵੀ ਅਸੀਂ ਮਜ਼ਦੂਰਾਂ ਦੀ ਪਾਰਟੀ ਹਾਂ, ਅਸੀਂ ਮਜ਼ਦੂਰਾਂ ਦੇ ਹਿੱਤਾਂ ਨੂੰ ਦਾਅ ਤੇ ਨਹੀਂ ਲਾਵਾਂਗੇ, ਇਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਊਗੀ। ਅਸੀਂ ਮਜ਼ਦੂਰਾਂ ਨੂੰ ਪਹਿਲ ਦੇ ਆਧਾਰ ਤੇ ਨੇਗੇ, ਕਿਸਾਨੀ ਨੂੰ ਅਸੀਂ ਮਿੱਤਰ ਸ਼ਕਤੀ ਮੰਨਦੇ ਹਾਂ ਤੇ ਦੋਨਾਂ ਨੂੰ ਅਸੀਂ ਲੈ ਕੇ ਚੱਲਦੇ ਹਾਂ। ਪਰ ਜਦੋਂ ਮਜ਼ਦੂਰਾਂ ਦਾ ਮਸਲਾ ਆਊਗਾ, ਸੀਪੀਐਮ ਲਿਬਰੇਸ਼ਨ ਮਜ਼ਦੂਰਾਂ ਦੇ ਨਾਲ ਹੀ ਖੜੂਗੀ।
ਅੱਛਾ ਜੀ, ਮੈਨੂੰ ਇਦਾਂ ਦੱਸੋ ਜੀ ਕਿ ਇਹ ਘਟਨਾ ਕਿਸ ਦਿਨ ਦੀ ਹੈ?
ਇਹ 6 ਜੂਨ ਦੀ ਘਟਨਾ ਹੈ।
6 ਜੂਨ ਦੀ।
ਹਾਂਜੀ।
ਅੱਜ ਕਿੰਨੀ ਹੈ?
ਅੱਜ ਹੋ ਗਈ 27।
6 ਜੂਨ ਤੋਂ ਲੈ ਕੇ 27 ਜੂਨ ਦੇ ਵਿੱਚ ਕੋਈ ਲਿਬਰੇਸ਼ਨ ਨੇ ਕੋਈ ਜਾਂਚ ਪੜਤਾਲ, ਕੋਈ ਕਮੇਟੀ ਕੁਛ ਬਣਾ ਕੇ ਆਪਣੇ ਪੱਧਰ ਤੇ ਕੋਈ ਐਸੀ ਪ੍ਰਕਿਰਿਆ ਕੀਤੀ ਹੈ?
ਨਹੀਂ।
ਕਿਉਂ ਨਹੀਂ ਕੀਤੀ? ਜੇ ਤੁਸੀਂ ਮਜ਼ਦੂਰਾਂ ਦੇ, ਤੁਸੀਂ ਇੱਕ ਮਿੰਟ ਜੀ, ਤੁਸੀਂ ਮਜ਼ਦੂਰਾਂ ਦੀ ਜਥੇਬੰਦੀ ਪਾਰਟੀ ਹੋਣ ਦਾ ਦਾਅਵਾ ਕਰਦੇ ਹੋ ਵੀ ਇਹ ਮਜ਼ਦੂਰਾਂ ਦੀ ਪਾਰਟੀ ਹੈ, ਦੂਸਰੇ ਪਾਸੇ ਮਜ਼ਦੂਰ ਜਥੇਬੰਦੀਆਂ ਜਿਨ੍ਹਾਂ ਦਾ ਇੱਕ ਆਪਣਾ ਪੰਜਾਬ ਦੇ ਵਿੱਚ ਨਾਮ ਆ, ਖਾਸ ਕਰਕੇ ਸੰਗਰੂਰ ਦੇ ਵਿੱਚ ਉਹਨਾਂ ਜਥੇ ਲੀਡਰਾਂ ਦਾ ਇੱਕ ਉਹਨਾਂ ਦੀ ਇੱਕ ਕ੍ਰੈਡੀਬਿਲਟੀ ਹੈ, ਲੀਡਰਾਂ ਦਾ ਇੱਕ ਵੱਡਾ ਨਾਂ ਆ, ਜਿਨ੍ਹਾਂ ਨੇ ਉਸ ਜਾਂਚ ਕਮੇਟੀ 'ਚ ਭਾਗ ਲਿਆ, ਉਹਨਾਂ ਦੀ ਜਾਂਚ ਕਮੇਟੀ ਨੂੰ ਤੁਸੀਂ ਮੰਨਦੇ ਨਹੀਂ, ਆਪ ਤੁਸੀਂ ਕੀਤੀ ਨਹੀਂ, ਫਿਰ ਤੁਸੀਂ ਕਿੰਨੇ ਕੁ ਸਿੰਸੀਅਰ ਹੋ ਇਸ ਮਸਲੇ ਤੇ ਵੀ ਅਸੀਂ ਮਜ਼ਦੂਰਾਂ ਲਈ?
ਨਹੀਂ, ਦੋ ਪੱਖ ਹੁੰਦੇ ਨੇ ਹਰੇਕ ਗੱਲ ਦੇ। ਪਹਿਲੀ ਗੱਲ, ਅਸੀਂ ਕਿਸੇ ਦੀ ਕ੍ਰੈਡੀਬਿਲਟੀ ਤੇ ਸਵਾਲ ਨਹੀਂ ਚੱਕਦੇ। ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੋਵੇ, ਉਹ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਹੋਵੇ, ਜੋ ਵੀ ਨੇ, ਜੋ ਲੜ ਰਹੇ ਨੇ, ਉਹ ਵਧੀਆ ਗੱਲ ਹੈਗੀ। ਪਹਿਲੀ ਗੱਲ, ਨਹੀਂ ਸੁਣੋ, ਪੂਰੀ ਗੱਲ ਸੁਣੋ।
ਪਰ ਵੀਰ ਜੀ
ਉਹ ਲੜ ਰਹੇ ਨੇਗੇ, ਅਗਰ ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋ ਸਕੇ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਨਹੀਂ ਖੜ ਰਹੇ। ਅਸੀਂ ਵਿਰੋਧ 'ਚ ਤਾਂ ਖੜੇ ਨਹੀਂਗੇ।
ਪੱਖ 'ਚ ਵੀ ਨਹੀਂ ਖੜੇ?
ਨਹੀਂ, ਅਸੀਂ ਪੱਖ ਦੇ ਵਿੱਚ ਖੜੇ ਹਾਂ। ਅਸੀਂ ਕਿਹਾ ਵੀ ਜੋ ਧੱਕਾ ਹੋਇਆ ਉਹਦੇ ਖਿਲਾਫ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅਸੀਂ ਸੋਸ਼ਲ ਮੀਡੀਆ ਤੇ ਵੀ ਕਿਹਾ, ਇਹ ਅਸੀਂ ਪ੍ਰੈਸ 'ਚ ਵੀ ਕਿਹਾ, ਇਹ ਅਸੀਂ ਉਠਾਈ ਆਵਾਜ਼। ਜੇ ਮੇਰੇ ਨਿੱਜੀ ਤੌਰ ਤੇ ਮੈਂ ਤਾਂ ਆਪਦੇ ਪਰਿਵਾਰਕ ਸਮੱਸਿਆ 'ਚ ਉਲਝਿਆ, ਮੈਂ ਕਿੰਨੀਆਂ ਮੌਤਾਂ ਯਾਨੀ ਕਿ 13 ਤੋਂ ਲੈ ਕੇ ਹੁਣ ਤੱਕ, ਕੱਲ੍ਹ ਨੂੰ ਵੀ ਭੋਗ ਹੈ, ਪਰਸੋਂ ਨੂੰ ਵੀ ਭੋਗ ਹੈ, ਕੱਲ ਵੀ ਭੋਗ ਤੋਂ ਆਇਆ ਹਨਾ।
ਹਰ ਭਗਵਾਨ ਪਾਰਟੀ ਨਹੀਂ ਹੈਗੀ।
ਹਰ ਭਗਵਾਨ ਪਾਰਟੀ ਹੈ, ਮੈਂ ਐਜ ਏ ਪਾਰਟੀ ਵੱਲੋਂ ਗੱਲ ਕਰਦਾ, ਵਿਅਕਤੀਗਤ ਕੁਝ ਨਹੀਂ ਹੁੰਦਾ ਪਾਰਟੀ 'ਚ।
ਮੈਂ ਕਹਿੰਦਾ ਵੀ ਫਿਰ ਪਾਰਟੀ ਹਰ ਭਗਵਾਨ ਭਗਵਾਨ ਦੀ ਥਾਂ ਤੇ ਕੋਈ ਹੋਰ ਵੀ ਜਾ ਸਕਦਾ। ਮੇਰਾ ਸਵਾਲ ਇਹ ਹੈ, ਨਾ ਤੁਸੀਂ ਉਸ ਕਮੇਟੀ 'ਚ ਸ਼ਾਮਲ ਹੋਏ, ਨਾ ਤੁਸੀਂ ਆਪਣੇ ਪੱਧਰ ਤੇ ਕੋਈ ਜਾਂਚ ਪੜਤਾਲ ਕੀਤੀ, ਸਿਰਫ ਤੇ ਸਿਰਫ ਤੁਸੀਂ ਮੇਰੀ ਗੱਲ ਸੁਣੀ, ਤੁਸੀਂ ਮੇਰੀ ਗੱਲ ਸੁਣੀ, ਤੁਸੀਂ ਸਿਰਫ ਤੇ ਸਿਰਫ ਜਿਹੜੀ ਹੈ ਦਲਿਤਾਂ ਦੇ ਉੱਤੇ ਰਾਜਨੀਤੀ ਕਰਨੀ ਹੈ, ਮੁੱਦਾ ਫਸਾਉਣਾਗਾ, ਕਾਂਟਾ ਫਸਾਉਣਾ।
ਸਾਨੂੰ ਉਸ ਕਮੇਟੀ ਦੇ ਵਿੱਚ ਬੁਲਾਇਆ ਨਹੀਂ ਗਿਆ, ਸਾਨੂੰ ਉਸ ਕਮੇਟੀ ਦੇ ਵਿੱਚ ਨਹੀਂ ਬੁਲਾਇਆ ਗਿਆ।
ਕਿ ਕਿਉਂ ਉਹਨਾਂ ਦੀ ਕੀ ਮਜਾਲ ਸੀ ਤੁਸੀਂ ਉੱਥੇ ਜਾ ਕੇ ਕਹਿੰਦੇ ਵੀ ਅਸੀਂ ਉਸ ਕਮੇਟੀ ਦਾ ਹਿੱਸਾ ਬਣਨਾ, ਉਹ ਰੋਕ ਕੇ ਦਿਖਾਉਂਦੇ ਤੁਹਾਨੂੰ?
ਨਹੀਂ ਰੋਕ ਸਕਦੇ ਸੀਗੇ।
ਫੇਰ ਕਹੀ ਕਿਉਂ ਨਹੀਂ?
ਨਹੀਂ, ਪਹਿਲੀ ਗੱਲ ਅਸੀਂ ਦਲਿਤਾਂ ਦੇ ਨਾਂ ਤੇ ਰਾਜਨੀਤੀ ਨਹੀਂ ਕਰਦੇ। ਸੀਪੀਐਮ ਲਿਬਰੇਸ਼ਨ ਹੈ ਜਿਹਨੇ ਸਭ ਤੋਂ ਪਹਿਲਾਂ ਮਜ਼ਦੂਰਾਂ ਦੇ ਸਵਾਲਾਂ ਨੂੰ ਉਠਾਇਆ, ਉਹ ਗੋਹੇ ਕੂੜੇ ਦਾ ਸਵਾਲ ਹੋਵੇ, ਉਹ ਮਜ਼ਦੂਰਾਂ ਦੇ ਹਫ਼ਤਾਵਾਰੀ ਛੁੱਟੀ ਦਾ ਸਵਾਲ ਹੋਵੇ, ਉਹ ਪਲਾਟਾਂ ਦਾ ਸਵਾਲ ਹੋਵੇ, ਉਹ ਘਰਾਂ ਦਾ ਸਵਾਲ ਹੋਵੇ, ਉਹ ਕਰਜ਼ਾ ਮਾਫੀ ਦਾ ਸਵਾਲ ਹੋਵੇ, ਉਹ ਦਿਹਾੜੀ ਦਾ ਸਵਾਲ ਹੋਵੇ, ਉਹ ਝੱਬਰ ਸਿੰਘ ਕਾਂਡ ਵਾਲਾ ਮਸਲਾ ਹੋਵੇ, ਇਹ ਤੇ ਲੜੇ ਆ ਅਸੀਂ।
ਫਿਰ ਵੀ ਰਾਜਨੀਤੀ ਹੋਈ ਹੈ।
ਨਹੀਂ, ਰਾਜਨੀਤੀ ਨਹੀਂ, ਅਸੀਂ ਕਦੋਂ ਕਿਹਾ ਵੀ ਅਸੀਂ ਗਊਸ਼ਾਲਾ ਚਲਾਉਣੀ ਹੈਗੇ?
ਰਾਜਨੀਤੀ ਦੀ ਹੈਗੀ ਹੈ। ਨਾਲੇ ਤੁਸੀਂ ਕਹਿੰਦੇ ਵੀ ਅਸੀਂ ਰਾਜਨੀਤੀ ਨਹੀਂ ਕਰਦੇ।
ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਦਲਿਤਾਂ ਦੇ ਨਾਂ ਤੇ ਰਾਜਨੀਤੀ ਕਰਦੇ ਹੋ। ਅਸੀਂ ਦਲਿਤਾਂ ਦੇ ਨਾਂ ਤੇ ਰਾਜਨੀਤੀ ਕਰਦੇ ਹਾਂ, ਪਰ ਹਾਂ ਪੱਖੀ ਕਰਦੇ ਹਾਂ।
ਠੀਕ ਹੈ।
ਅਸੀਂ ਉਹਨੂੰ ਸੌੜੇ ਹਿੱਤਾਂ ਲਈ ਨਹੀਂ ਵਰਤਦੇ, ਉਹਦੇ ਲਈ ਕੁਰਬਾਨੀਆਂ ਨੇ, ਉਹਦੇ ਲਈ ਪਰਚੇ ਦਰਜ ਨੇ।
ਫਿਰ ਤੁਸੀਂ ਪਿੱਛੇ ਕਿਉਂ ਚਲੇ ਗਏ? ਤੁਸੀਂ ਪਿਛਾਂਹ ਕਿਉਂ ਚਲੇ ਗਏ? ਇਸ ਦੇ ਵਿੱਚ ਦੇਖੋ, ਇਹ ਸ਼ੱਕੀ ਤਾਂ ਹੈਗੇ ਹੀ ਨਾ।
ਪਛਾਣ ਕਿੱਥੇ ਚਲੇ ਗਏ?
ਤੁਸੀਂ ਪਿਛਾਂਹ ਚਲੇ ਗਏ, ਨਾ ਕਮੇਟੀ ਸ਼ਾਮਲ ਹੋਏ, ਨਾ ਤੁਸੀਂ ਕੋਈ ਆਪਣੇ ਪੱਧਰ ਤੇ ਕੁਝ ਕੀਤਾ, ਸਿਰਫ ਰੌਲਾ ਰੌਲਾ ਬਾਰ-ਬਾਰ ਪਾਈ ਗਏ, ਸੋਸ਼ਲ ਮੀਡੀਆ ਤੇ ਪਾ ਇੱਕ ਦਾ ਬਿਆਨ ਦਿੱਤਾ, ਅਖਬਾਰ 'ਚ ਛਪ ਗਿਆ।
ਪਛਾਣ ਕਿੱਥੇ?
ਇੰਨੀ ਜ਼ਿੰਮੇਵਾਰੀ ਜਦੋਂ ਪੰਜਾਬ ਦੇ ਵਿੱਚ ਹੁਣ ਤਾਂ ਇਹ ਮਤਲਬ ਧੜੇਬੰਦੀ ਹੋ ਰਹੀ ਹੈ ਨਾ, ਬੀਜੇਪੀ ਦੇ ਬੰਦੇ ਜਿਹੜੇ ਨੇ ਉਹ ਪੰਜਾਬ ਨੂੰ ਪਹਿਲੀ ਆਪਾਂ ਕਹਿੰਦੇ ਵੀ ਬੀਜੇਪੀ ਇਹ ਦਲਿਤਾਂ ਤੇ ਕਿਸਾਨਾਂ ਨੂੰ ਲੜਾ ਰਹੀ ਹੈ।
ਬਿਲਕੁਲ।
ਹੁਣ ਉਹ ਸਿੱਧਾ ਪਲੇਟਫਾਰਮ ਤੇ ਉਹਨਾਂ ਨੇ ਰੈਲੀ ਕੀਤੀ ਬਹੁਤ ਵੱਡੇ ਇਕੱਠ ਕਰਕੇ। ਇਸ ਮੌਕੇ ਤਾਂ ਫਿਰ ਸਾਨੂੰ ਸਾਰੇ ਮਜ਼ਦੂਰ ਜਿਹੜੀਆਂ ਇਨਕਲਾਬੀ ਜਥੇਬੰਦੀਆਂ ਨੇ, ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ। ਅਸੀਂ ਇਹ ਉਹਨਾਂ ਦੀ ਕਮੇਟੀ ਦੇ ਉੱਤੇ, ਉਹਨਾਂ ਦੇ ਉੱਤੇ ਅਸੀਂ ਸਵਾਲ ਉਠਾਉਂਦੇ ਹਾਂ।
ਸਵਾਲ ਨਹੀਂ ਉਠਾਉਂਦੇ। ਪਹਿਲੀ ਗੱਲ ਇਹਨੂੰ ਕਲੀਅਰ ਕਰੋ। ਅਸੀਂ ਆਖਿਆ ਵੀ ਉਹ ਨੇ ਜਿਹੜੀ ਜਾਂਚ ਪੜਤਾਲ ਕੀਤੀ, ਅਸੀਂ ਉਹਦੇ ਨਾਲ ਕੁਝ ਹੱਦ ਤੱਕ ਸਹਿਮਤ ਹਾਂ, ਪਰ ਬਹੁਤ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ।
ਤੁਸੀਂ
ਨਹੀਂ ਨਹੀਂ, ਦੋ ਚੀਜ਼ਾਂ ਨੇ, ਇਹਨੂੰ ਉਹ ਨਿਖੇੜੋ ਨਾ ਕਰਨਾ।
ਮੈਂ ਸਿਰਫ ਇੰਨੀ ਜੋੜਨਾ, ਕਿਹੜੀਆਂ ਨਾਲ ਸਹਿਮਤ ਹੋ, ਕਿਹੜੀਆਂ ਨਹੀਂ, ਬਸ।
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਕਰੂਰਤਾ ਨਾਲ ਕੁੱਟਿਆ ਗਿਆ, ਉਹ ਤੇ ਐਸਸੀ ਐਕਟ ਲੱਗਦਾ ਹੈਗਾ, ਲੱਗਿਆ ਹੋਇਆ,
ਲੱਗਿਆ ਹੋਇਆ, ਤੇ ਉਹ ਬੰਦੇ ਵੀ ਸਹਿਮਤ ਨੇ ਇਹਦੇ ਤੇ। ਕੁੱਟ ਮਕਰੂ ਉਹ ਆਲਰੇਡੀ ਲੱਗਿਆ ਹੋਇਆ, ਜਿਹਦੇ ਲੱਗੇ ਉਹਦੀ ਮੰਗ ਹੀ ਨਹੀਂ ਹੋ ਸਕਦੀ।
ਪਰ ਉਹਦੇ ਵਿੱਚ ਮੰਗ ਨਹੀਂ ਕੀਤੀ ਜਾਂਦੀ। ਨਹੀਂ ਨਹੀਂ, ਕਿਉਂ ਨਹੀਂ ਹੁੰਦੀ?
ਲੱਗ ਹੀ ਗਿਆ ਤਾਂ।
ਲੱਗ ਗਿਆ ਨਾ, ਫਿਰ ਉਹ ਜਾਓ ਕਹੋ ਵੀ ਇਹ ਜਿਹੜਾ ਲੱਗ ਗਿਆ ਅਸੀਂ ਇਹਦੇ ਨਾਲ ਸਹਿਮਤ ਹਾਂ।
ਹਾਂਜੀ, ਉਹ ਕਹਿੰਦੇ ਵੀ
ਜਦੋਂ ਅਸੀਂ ਇਹ ਕਹਿੰਦੇ ਆ ਵੀ ਜਾਤੀਗਤ ਲੜਾਈ ਨਹੀਂ, ਇਹਦਾ ਮਤਲਬ ਅਸੀਂ ਆਲਰੇਡੀ ਰੱਦ ਕਰ ਚੁੱਕੇ ਆ। ਅਸੀਂ ਵੀ ਕਹਿੰਦੇ ਆ ਵੀ ਉਹ ਗੈਂਗਵਾਰ ਹੋ ਸਕਦੀ ਹੈ। ਗੈਂਗ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਠੀਕ ਹੈ, ਇਹ ਅਸੀਂ ਮੰਨਦੇ ਆ ਤੇ ਉੱਥੇ ਕੋਈ ਐਸੀ ਟਿਕਟ ਦਾ ਮਤਲਬ ਨਹੀਂ। ਪਰ ਜਦੋਂ ਕੋਈ ਇਸ ਕਰੂਰਤਾ ਨਾਲ ਕੁੱਟੂਗਾ, ਉਹ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਅੱਜ ਤੱਕ ਪ੍ਰਸ਼ਾਸਨ ਨੇ ਉਸ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ? ਕਿਹੜੇ ਉਹ ਕਾਰਨ ਨੇ ਜਿਹਦੇ ਕਰਕੇ ਗ੍ਰਿਫਤਾਰ ਨਹੀਂ ਕੀਤਾ ਗਿਆ ਮਨਜੀਤ ਸਿੰਘ? ਕੀ ਉਹ ਇੱਕ ਵੱਡੀ ਜਥੇਬੰਦੀ ਦਾ ਨੇਤਾ ਹੈਗਾ?
ਇਹ ਗੱਲ ਤਾਂ ਇਹ ਵੀ ਆ ਰਹੀ ਹੈ ਜੀ, ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਤੁਸੀਂ ਇੰਟਰਵਿਊ 'ਚ ਵੀ ਸੁਣਿਆ ਹੋਊਗਾ, ਉਹ ਕਹਿੰਦੇ ਵੀ ਬਿਨਾਂ ਜਾਂਚ ਪੜਤਾਲ ਕੀਤੇ ਜਿਹੜਾ ਪੁਲਿਸ ਨੇ SC/ST act ਲਾਤਾ, ਕਈ ਥਾਂ ਤੇ ਦਲਿਤ ਕੁੱਟੇ ਗਏ, ਮੀਮਸੇ ਕੁੱਟੇ ਗਏ, ਬਲਦ ਕਲਾਂ ਕੁੱਟੇ ਗਏ, ਹੋਰ ਥਾਵਾਂ ਤੇ ਕੁੱਟੇ ਗਏ। ਉਦੋਂ ਪ੍ਰਸ਼ਾਸਨ ਨੇ ਧਰਨੇ ਲਾਉਣ ਦੇ ਬਾਵਜੂਦ ਵੀ SC/ST act ਨਹੀਂ ਲਿਆ, ਇੱਥੇ ਬਿਨਾਂ ਕਹੇ ਲਾਇਆ। ਇੱਥੋਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਪ੍ਰਸ਼ਾਸਨ ਜਿਹੜਾ ਉਹ ਵੀ ਚਾਹੁੰਦਾ ਗਾ ਵੀ ਦਲਿਤ ਤੇ ਇਹ ਲੋਕ ਜਿਹੜੇ ਨੇ ਉਹ ਇਹਨਾਂ ਦੇ ਸਿੰਗ ਫਸਣ ਔਰ ਜਿਹੜੀ ਬੀਜੇਪੀ ਹੈ ਇਹਦਾ ਲਾਹਾ ਲਏ?
ਨਹੀਂ, ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਬੀਜੇਪੀ ਹੋਵੇ, ਉਹ ਤਾਂ ਚਾਹੂਗੀ। ਬੀਜੇਪੀ ਤਾਂ ਚਾਹੁੰਦੀ ਹੈ।
ਕਿਤੇ ਆਪਾਂ ਉਹਦੀ ਗੇਮ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ?
ਨਹੀਂ, ਉਹ ਚਾਹੁਣਗੇ, ਪਰ ਅਸੀਂ ਇਹ ਦੇਖਾਂਗੇ ਵੀ ਅਸੀਂ ਖੜਨਾ ਕਿੱਥੇ ਹੈਗਾ, ਸਾਡਾ ਸਟੈਂਡ ਕੀ ਹੈਗਾ। ਕੀ ਅਸੀਂ ਏਕਤਾ ਦੇ ਨਾਂ ਤੇ ਸਾਂਝੇ ਤਾਂ ਨਹੀਂ ਬਣ ਰਹੇ? ਪਹਿਲੀ ਗੱਲ, ਅਸੀਂ ਸਾਂਝੇ ਨਹੀਂ। ਪਹਿਲੀ ਗੱਲ ਸਾਫ਼ ਅਸੀਂ ਕਹਿੰਦੇ ਆ, ਅਸੀਂ ਮਜ਼ਦੂਰਾਂ ਦੇ ਆਂਗੇ, ਕਿਸਾਨਾਂ ਦੇ ਆ। ਅਸੀਂ ਮਿੱਤਰ ਦੁਸ਼ਮਣ ਤੇ ਵਿਰੋਧਤਾਈਆਂ ਨੂੰ ਅੱਡ ਅੱਡ ਕਰਦੇ ਆ। ਕਿਸਾਨ ਸਾਡੀ ਮਿੱਤਰ ਸ਼ਕਤੀ ਨੇ, ਇਹਨਾਂ ਤੋਂ ਬਿਨਾ ਨਾ ਕੋਈ ਇਨਕਲਾਬ ਨੇਪਰੇ ਚੜ੍ਹ ਸਕਦਾ ਹੈ, ਨਾ ਕੋਈ ਲੜਾਈ ਲੜੀ ਜਾ ਸਕਦੀ। ਸਾਂਝੀ ਲੜਾਈ ਹੋਊਗੀ, ਪਰ ਜੇ ਅਸੀਂ ਲੜਾਈ ਲੜਾਂਗੇ ਤਾਂ ਅਸੀਂ ਮਜ਼ਦੂਰਾਂ ਦੇ ਹਿੱਤਾਂ ਨੂੰ ਦਾਅ ਤੇ ਨਹੀਂ ਲਾਵਾਂਗੇ। ਤੇ ਇਸ ਲਈ ਜਿਹੜੀ ਉਹ ਕਮੇਟੀ ਬਣੀ, ਉਹ ਲੜ ਰਹੀ ਹੈ, ਅਸੀਂ ਉਹਦਾ ਸਵਾਗਤ ਕਰ ਰਹੇ ਹਾਂ, ਅਸੀਂ ਭੱਜੇ ਨਹੀਂਗੇ।
ਅੱਛਾ, ਲਾਸਟ ਤੇ ਇਹ ਦੱਸੋ ਜੀ ਸ਼ਾਰਟ ਦੇ ਵਿੱਚ, ਕਿਹੜੀਆਂ ਉਹਨਾਂ ਦੀਆਂ ਗੱਲਾਂ ਨਾਲ ਨਹੀਂ ਸਹਿਮਤ?
ਉਹਦੇ ਵਿੱਚ ਦੇਖੋ ਹਨਾ, ਉਹ ਕਮੇਟੀ ਬਣਾਉਂਦੇ ਨੇਗੇ, ਮੈਂ ਪਹਿਲਾਂ ਵੀ ਕਿਹਾ ਮੌਕੇ ਵਾਰਦਾਤ ਦੀ ਘਟਨਾ, ਉਹਨਾਂ ਨੇ ਤੁਸੀਂ ਕਿਹਾ ਵੀ ਦਰਜਨ ਤੋਂ ਵਧੇਰੇ ਬਿਆਨ ਲਏ ਨੇਗੇ।
ਹਾਂ, ਲੋਕਾਂ ਨੂੰ ਮਿਲੇ।
ਲੋਕਾਂ ਨੂੰ ਮਿਲੇ ਨੇ, ਪਰ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹਦਾ ਕੋਈ ਬਿਆਨ ਨਹੀਂ, ਉਹਦੇ ਖਿਲਾਫ ਕੁਛ ਨਹੀਂ। ਜਿਹਨੇ ਹੱਥ ਫੜੇ ਨੇ ਉਹਦੇ ਬਾਰੇ ਕੋਈ ਬਿਆਨ ਨਹੀਂ, ਕੋਈ ਟਿੱਪਣੀ ਨਹੀਂ। ਤੇ ਇਸ ਲਈ ਇਹ ਗੱਲਾਂ ਨੂੰ ਸਮਝਣ ਦੀ ਜ਼ਰੂਰਤ ਹੈ। ਦੂਜੀ ਗੱਲ, ਉਹ ਖੁਦ ਮੰਨ ਰਹੇ ਨੇ, ਇੱਕ ਪਾਸੇ ਕਹਿੰਦੇ ਵੀ ਉਹ ਜਾਤੀਵਾਦੀ ਨਹੀਂ, ਜਦੋਂ ਕਮੇਟੀ ਜਾਂਦੀ ਹੈ ਉਹ ਨੇਤਾ ਜਾਂਚ ਕਮੇਟੀ ਨੂੰ ਕੋਆਪਰੇਟ ਨਹੀਂ ਕਰਦਾ।
ਬਹੁਤ ਔਖਾ ਹੁੰਦਾ ਹੈਗਾ।
ਫਿਰ ਉਹਨਾਂ ਨੇ ਮੈਂਸ਼ਨ ਵੀ ਕੀਤਾ ਨਾ?
ਹਾਂ, ਮੈਂਸ਼ਨ ਕੀਤਾ ਹੈ।
ਕੀਤਾ ਨਾ, ਉਹ ਇਹ ਉਹਨਾਂ ਦੀ ਇਮਾਨਦਾਰੀ ਹੈ ਕਿਤੇ ਨਾ ਕਿਤੇ।
ਹਾਂ।
ਨਹੀਂ ਲੁਕੋ ਸਕਦੇ ਸੀ।
ਨਹੀਂ, ਇਮਾਨਦਾਰੀ ਤਾਂ ਰੱਖਣੀ ਹੀ ਪਊਗੀ। ਜੇ ਤੁਸੀਂ ਇਮਾਨਦਾਰ ਹੋਵੋਗੇ ਤਾਂ ਹੀ ਉਹ ਲੋਕਾਂ 'ਚ ਜਾਓਗੇ, ਸਵਾਲ ਦੇਣੇ ਪੈਣਗੇ ਲੋਕਾਂ 'ਚ। ਇਹ ਕਿਹੜਾ ਕੱਲਾ ਸੋਸ਼ਲ ਮੀਡੀਆ ਵੀ ਇਹ ਜਵਾਬ ਦੇ ਕੇ ਦੇਤਾ, ਦੇਤਾ, ਨਹੀਂ ਤਾਂ ਨਾ ਦਿੱਤਾ। ਜੇ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਜਵਾਬ ਤਾਂ ਲੋਕਾਂ ਦੇ ਵਿੱਚ ਹੀ ਦੇਣਾ ਪਊਗਾ।
ਅੱਛਾ ਜੀ।
ਹਾਂ, ਅਸੀਂ ਕਹਿੰਦੇ ਆ, ਅਸੀਂ ਸੀਪੀਐਮਐਲ ਵੱਲੋਂ ਵੀ ਕਹਿੰਦੇ ਆ, ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਕਹਿੰਦੇ ਆ, ਅਸੀਂ ਕਮੇਟੀ ਦੇ ਨਾਲ ਆਂਗੇ, ਜਿਹੜੀ ਤੱਥ ਖੋਜ ਕਮੇਟੀ ਹੈਗੀ। ਪਰ ਸਾਡੇ ਕੁਝ ਸਵਾਲ ਨੇ, ਉਹਨਾਂ ਸਵਾਲਾਂ ਤੇ ਸਾਡੀ ਕੱਲ ਨੂੰ ਮੀਟਿੰਗ ਹੈ ਇੱਕ।
ਸਵਾਲ ਦੱਸ ਦਿਓ ਜੀ ਆਡੀਅੰਸ।
ਨਹੀਂ, ਕੱਲ ਨੂੰ ਸਾਡੀ ਇੱਕ ਮੀਟਿੰਗ ਹੈਗੀ, ਉਹਦੇ ਵਿੱਚ ਅਸੀਂ ਉਹ ਸਾਰੇ ਡਿਸਕਸ ਕਰਾਂਗੇ ਤੇ ਉਹਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਹੈਗਾ ਦੱਸ ਦਾਂਗੇ ਉਹਦੇ ਵਿੱਚ ਵੀ ਕੀ ਕੀ ਸਵਾਲ ਵਿਚਾਰੇ ਗਏ ਨੇ।
ਉੜਦੇ ਉੜਦੇ।
ਉੜਦੇ ਉੜਦੇ ਇੱਕ ਤਾਂ ਇਹ ਹੈ।
ਇੱਕ ਤਾਂ ਤੁਸੀਂ ਉਹ ਕਹਤਾ ਵੀ ਉਹ ਜਾਂਚ ਦੇ ਵਿੱਚ ਕਿਤੇ ਨਾ ਕਿਤੇ ਨੁਕਸ ਹੈ, ਇਹ ਵੀ ਕਹਿਣਾ ਚਾਹੁੰਦੇ ਹੋ ਜਿਹੜੀ ਜਾਂਚ ਕਮੇਟੀ ਬਣਾਈ ਹੈ ਉਹਨਾਂ ਤੋਂ ਉਸ ਤਰ੍ਹਾਂ ਦੀ ਜਾਂਚ ਨਹੀਂ ਹੋਈ।
ਮੈਂ ਨੁਕਸ ਸ਼ਬਦ ਨਹੀਂ ਯੂਜ਼ ਕੀਤਾ, ਤੁਸੀਂ ਮੂੰਹ 'ਚ ਵਾੜ ਰਹੇ ਹੋਗੇ। ਮੈਂ ਕਿਹਾ ਵੀ ਕੁਝ ਗੱਲਾਂ ਨਾਲ ਸਹਿਮਤ ਨਹੀਂ ਹੈਗੇ ਅਸੀਂ, ਉਹ ਕਿਤੇ ਨਾ ਕਿਤੇ ਬਹੁਤ ਸਾਰੀਆਂ ਗੱਲਾਂ ਗੋਲ ਨੇ, ਇਹ ਤੁਸੀਂ ਵੀ ਜਾਣਦੇ ਹੋ, ਇਹ ਗੱਲਾਂ ਤੁਸੀਂ ਵੀ ਜਾਣਦੇ ਹੋ।
ਆਪਾਂ ਇਹੋ ਜਿਹੀ ਕੋਈ ਗੱਲ ਨਹੀਂ ਜਾਣਦੇ, ਆਪਾਂ ਜਿਹੜੀ ਗੱਲ ਉਹਨਾਂ ਦੀ ਕਹੀ ਉਹ ਤੁਹਾਡੇ ਨਾਲ ਕਰ ਲਈ।
ਨਹੀਂ, ਇਹ ਤੁਸੀਂ ਵੀ ਜਾਣਦੇ ਹੋ ਵੀ ਇਹ ਕੁਝ ਗੱਲਾਂ ਗੋਲ ਨੇ, ਇਹ ਕਿਉਂ ਗੋਲ ਹੋਈਆਂ ਨੇ। ਠੀਕ ਹੈ, ਜਿੱਦੇ ਇਹਨਾਂ ਨੇ ਰਿਪੋਰਟ ਕੀਤੀ, ਮੇਰਾ ਪਹਿਲੀ ਟਿੱਪਣੀ ਮੇਰੀ ਸੀ ਜਾਂ ਪੱਪੀ ਨੇ ਕੀਤੀ ਸੀ, ਮੈਂ ਕਿਹਾ ਦਰੁਸਤ ਰਿਪੋਰਟ ਹੈ। ਮੈਂ ਕਿਹਾ ZPSC ਤੋਂ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇੱਕ ਪੇਜ ਹੈ, ਉਹਤੇ ਮੈਂ ਕਿਹਾ ਵੀ ਦਰੁਸਤ ਰਿਪੋਰਟ ਹੈ, ਪਰ ਵੀ ਇਸ ਨੂੰ ਵਿੱਚ ਕੁਝ ਸਵਾਲ ਨੇ ਜਿਨ੍ਹਾਂ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਅਸੀਂ ਕੱਲ੍ਹ ਨੂੰ ਇੱਕ ਮੀਟਿੰਗ ਰੱਖੀ ਹੈ ਸੰਗਰੂਰ ਜ਼ਿਲ੍ਹੇ ਦੀ। ਜੇ ਕੋਈ ਕਾਲ ਦੇਊਗੀ ਕਮੇਟੀ, ਜੇ ਸਾਨੂੰ ਸ਼ਾਮਲ ਕਰਨਗੇ ਤਾਂ ਅਸੀਂ ਉਹਦੇ 'ਚ ਸ਼ਾਮਲ ਹੋਵਾਂਗੇ।
ਠੀਕ ਹੈ।
ਜੇ ਨਹੀਂ ਕਰਨਗੇ ਤਾਂ ਅਸੀਂ ਆਪਣੇ ਪੱਧਰ ਤੇ ਇਹ ਲੜਾਈ ਵੀ ਲੜਾਂਗੇ।
ਠੀਕ ਹੈ।
ਅਸੀਂ ਮਜ਼ਦੂਰਾਂ ਦੇ ਵੱਲੋਂ ਲੜਾਂਗੇ ਹਮੇਸ਼ਾ ਤੇ ਅਸੀਂ ਮਜ਼ਦੂਰਾਂ ਦੇ ਨਾਲ ਖੜੇ ਆਂਗੇ।
ਠੀਕ ਹੈ।
ਪਰ ਅਸੀਂ ਕਿਸਾਨ ਵਿਰੋਧੀ ਨਹੀਂ।
ਠੀਕ ਹੈ।
ਅਸੀਂ ਜੱਟ ਮਾਨਸਿਕਤਾ ਦੇ ਖਿਲਾਫ ਆਂਗੇ।
ਠੀਕ ਹੈ।
ਅਸੀਂ ਹਉਮੈ ਦੇ ਖਿਲਾਫ ਆਂਗੇ।
ਠੀਕ ਹੈ।
ਜੇ ਕੋਈ ਇਹ ਹੰਕਾਰ ਕਰੇ ਅਸੀਂ ਵੱਡੀ ਜਥੇਬੰਦੀ ਆਂ, ਤਾਂ ਅਸੀਂ ਉਸ ਮਾਨਸਿਕਤਾ ਦੇ ਖਿਲਾਫ ਆਂਗੇ।
ਠੀਕ ਹੈ।
ਤੇ ਇਸ ਕਰਕੇ ਅਸੀਂ ਲੜਾਂਗੇ। ਮਜ਼ਦੂਰਾਂ ਕਿਤੇ ਵੀ ਧੱਕਾ ਹੋਊਗਾ, ਅਸੀਂ ਖੜੇ ਹਾਂ ਮਜ਼ਦੂਰਾਂ ਦੇ ਨਾਲ।
ਹਰਭਗਵਾਨ ਜੀ, ਤੁਸੀਂ ਮੇਰੇ ਹਰ ਸਵਾਲ ਦਾ ਜਿਹੜਾ ਹੈ ਜਵਾਬ ਬੇਬਾਕੀ ਨਾਲ ਦਿੱਤਾ। ਜੇ ਮੈਂ ਕੋਈ ਤਿੱਖੇ ਸਵਾਲ ਵੀ ਕੀਤੇ ਨੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਤੁਹਾਨੂੰ ਉਹ ਸਵਾਲ ਕਰਨ ਦੀ ਤੇ ਉਹਨਾਂ ਦਾ ਜਵਾਬ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਸਾਨੂੰ ਵਕਤ ਦਿੱਤਾ, ਆਡੀਅੰਸ ਨੂੰ ਵਕਤ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਦੋਸਤੋ, ਇਹ ਸਨ ਹਰਭਗਵਾਨ ਭੀਖੀ ਜੀ, CPI(ML) liberation ਦੇ ਸੂਬੇ ਦੇ ਆਗੂ ਨੇ, ਮਜ਼ਦੂਰ ਮੁਕਤੀ ਮੋਰਚਾ ਦੇ ਵੀ ਆਗੂ ਨੇ। ਇਹਨਾਂ ਦਾ ਸੰਘਰਸ਼ਾਂ ਦਾ ਵੱਡਾ ਜਿਹੜਾ ਹੈਗਾ ਤਜਰਬਾ ਵੀ ਰਿਹਾ। ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜਾ ਦੂਜਾ ਨਜ਼ਰੀਆ ਆ ਰਿਹਾ ਗਾ ਉਹਦੇ ਤੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਫੈਸਲਾ ਤੁਸੀਂ ਕਰਨਾ ਹੈ ਵੀ ਇਹਨਾਂ ਦੀ ਗੱਲ ਦੇ ਵਿੱਚ ਤੁਹਾਨੂੰ ਕਿੰਨੀ ਕੁ ਦਮ ਲੱਗਦਾ ਜਾਂ ਕਿੰਨੀ ਕੁ ਇਹ ਸਹੀ ਨੇ। ਜਿਹੜਾ ਵੀ ਤੁਹਾਡੇ ਮਨ 'ਚ ਸਵਾਲ ਆਉਂਦਾ ਹੈ, ਤੁਸੀਂ ਆਪਣਾ ਸਵਾਲ ਜਿਹੜਾ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।